ਇਹ 26 ਆਪਣਾ ਬੀਜ ਸੀਗਾ, ਨਾ ਇਹਨੂੰ ਕੋਈ ਗੋਲੀ ਆ, ਨਾ ਕੋਈ ਮਧਰਾ ਬੂਟਾ, ਇਦਾਂ ਦਾ ਕੋਈ ਬਿਮਾਰੀ ਹੈ ਨਹੀਂ। ਬਾਕੀ ਹੁਣ ਦੇਖਦੇ ਆ ਵੀ ਝਾੜ ਕੀ ਆ, ਉਹ ਵੀ ਤੁਹਾਨੂੰ ਦੱਸ ਦਾਂਗੇ ਵੀ ਕਿੰਨਾ ਝਾੜ ਝੜਿਆ। ਉਹ 15 ਫੁੱਟੀ ਆ ਤੇ ਆਹ ਜਿਹੜੀ ਇਹਦੇ ਮਗਰ ਪਾਈ ਉਹ ਆ, ਇਹ 18.5 ਫੁੱਟੀ ਆ। ਆਹ ਹੁਣ ਜਿੱਦਾਂ ਆਪਣੇ ਨਾਲ ਝੋਨਾ ਆ, ਆਹ ਇਹਨੂੰ ਗੋਲੀ ਇੰਨੀ ਪਈ ਓ ਆ ਨਾ, ਮਤਲਬ ਹੱਲੇ ਤਾਂ ਕੰਮ ਇਹਦਾ ਮੈਨੂੰ ਮੈਂ ਸ਼ੁਰੂ ਹੀ ਹੋਇਆ ਗੋਲੀ ਵਾਲਾ, ਤੇ ਜੇ ਹਿਸਾਬ ਨਾਲ ਜਦ ਤੱਕ ਇਹਨੇ ਪੱਕਣਾ ਆ ਤਾਂ ਮੈਨੂੰ ਨਹੀਂ ਲੱਗਦਾ ਇਹ 'ਚੋਂ ਕੁਝ ਲੱਭੂਗਾ। ਲਓ ਜੀ, ਇੱਕ ਟਰਾਲੀ ਤਾਂ ਭਰ ਗਈ ਆ। ਐਦਾਂ ਕੰਮ ਖਰਾਬ ਹੁੰਦਾ। ਅਸੀਂ ਆਲੇ ਦੁਆਲੇ ਸਾਰਿਆਂ ਨੂੰ ਕਿਹਾ ਆ ਵੀ ਵੀਰਾਂ ਅਸੀਂ ਲਾਉਣੇ ਆ ਇੱਥੇ ਮਟਰ, ਤੇ ਪਹਿਲੇ ਆਪਣਾ ਦੇਖ ਦੂਖ ਕੇ ਲਾਓ ਪਾਣੀ ਜਿਹਨੇ ਲਾਉਣਾ ਹਨਾ। ਮਸ਼ੀਨ ਇੱਥੋਂ ਵੱਢ ਕੇ ਚੱਲ ਗਈ ਆ ਤੇ ਹੁਣ ਕਟਰ ਵੱਜਣ ਲੱਗ ਪਿਆ ਇੱਥੇ ਆ। ਬਾਕੀ ਆਪਣਾ ਜਵਾਨ ਆਉਂਦਾ, ਕਿੱਧਰ ਉੜਿਆ ਫਿਰਦਾ ਇਹ? ਉੱਦਾਂ ਜਾਂਦੇ ਹੁੰਦੇ ਮੁਕੰਦਪੁਰ, ਪਰ ਐਤਕੀ ਕਹਿੰਦੇ ਇਹਨਾਂ ਦੇ ਆੜ੍ਹਤੀਏ ਦੀ ਲੇਬਰ ਨਹੀਂ ਆਈ, ਕਹਿੰਦਾ ਮੈਂ ਹੁਣ ਝੋਨਾ ਵਢਾਏ ਆ। ਚੱਲ ਮੈਂ ਕਿਹਾ ਤੂੰ ਵੀ ਇੱਥੇ ਲੈ ਆ। ਆਪਣਾ ਰਿਜ਼ਲਟ ਆ ਗਿਆ। ਰਿਜ਼ਲਟ ਇਹੀ ਹੁੰਦਾ ਵੀ ਜੱਟਾਂ ਦਾ ਰਿਜ਼ਲਟ ਕੀ ਹੁੰਦਾ ਵੀ ਜਿਹੜਾ ਝਾੜ ਹੈ ਨਾ, ਇਹਨਾਂ ਖੇਤਾਂ ਦਾ ਜਿਹੜੇ 5.5 ਖੇਤ ਹੁਣ ਅਸੀਂ ਵੱਢੇ ਆ, ਪਰ ਇਹਨਾਂ ਦਾ ਝਾੜ ਆਪਣਾ ਆਇਆ ਹੈਗਾ ਆ।
ਪਾਣੀ ਹੈਗਾ ਉੱਥੇ ਭਾਜੀ?
ਹਾਂ ਹੈਗਾ।
ਆਈ ਲੈਣਾ ਹੁਣ।
ਉਹ ਆਉਣ ਲੱਗੇ ਨੇ।
ਚਾਹ ਫਿੱਕੀ ਬਣਵਾਈ ਇੱਕ।
ਹੁਣ ਤਾਂ ਬਣਾਤੀ ਤੇ ਪਿੰਡ ਜਾ ਕੇ ਪੀ ਲਈ, ਫਿਰ ਲੈ ਕੇ ਕਿੱਦਾਂ ਆਉਣੀ ਇੰਨਿਆਂ ਨੇ? ਲਓ ਜੀ, ਆਪਣੇ ਝੋਨਾ ਵੱਢ ਹੁੰਦਾ ਅੱਜ, ਸ਼ੁਰੂ ਕੀਤਾ ਅੱਜ ਵੱਢਣਾ। ਇੱਥੇ ਲਾਵਾਂਗੇ ਮਟਰ। ਇਹ 26 ਆਪਣਾ ਬੀਜ ਸੀਗਾ, ਨਾ ਇਹਨੂੰ ਕੋਈ ਗੋਲੀ ਆ, ਨਾ ਕੋਈ ਮਧਰਾ ਬੂਟਾ, ਇਦਾਂ ਦਾ ਕੋਈ ਬਿਮਾਰੀ ਹੈ ਨਹੀਂ। ਬਾਕੀ ਹੁਣ ਦੇਖਦੇ ਆ ਵੀ ਝਾੜ ਕੀ ਆ। ਪੱਤਲ ਪੁੱਤਲ ਵੀ ਨਹੀਂ ਕੋਈ ਦੀਂਹਦੀ ਹੈਗੀ ਐਡੀ, ਜਿੱਦਾਂ ਅੱਗੇ ਸਾਲਾਂ ਵਾਂਗੂ ਝੋਨਾ ਉਹੀ ਆ। ਬਾਕੀ ਹੁਣ ਦੇਖਦੇ ਆ ਵੀ ਐਤਕੀ ਕਹਿੰਦੇ ਝਾੜ ਘੱਟ ਆ ਰਹੇ ਆ ਨਾ, ਉਹ ਵੀ ਤੁਹਾਨੂੰ ਦੱਸ ਦਾਂਗੇ ਵੀ ਕਿੰਨਾ ਝਾੜ ਝੜਿਆ। ਉਹ ਆਉਂਦਾ ਆਪਣਾ ਮੈਸੀ ਮਾਰਦਾ ਸਗਾਟੇ, ਉਹਦੇ ਮਗਰ ਹੈਗੀ ਆ 15 ਫੁੱਟੀ ਟਰਾਲੀ ਆ ਉਹ। ਉਹ 15 ਫੁੱਟੀ ਆ ਤੇ ਆਹ ਜਿਹੜੀ ਇਹਦੇ ਮਗਰ ਪਾਈ ਉਹ ਆ, ਇਹ 18.5 ਫੁੱਟੀ ਆ। ਤੇ ਕਿੱਲੇ ਹੈਗੇ ਇੱਥੇ ਅੱਜ 5.5 ਕਿੱਲੇ ਵੱਢਣੇ ਜਿਹੜੇ ਆ। ਬਾਕੀ ਕੱਲ੍ਹ ਨੂੰ ਹੁਣ ਜੁਖੇ ਤੇ ਵੀ ਦੱਸ ਦਾਂਗੇ ਵੀ ਕੀ ਝਾੜ ਆਇਆ, ਕਿਉਂਕਿ ਐਤਕੀ ਮੈਂ ਜਿੰਨਿਆਂ ਕੁ ਤਾਂ ਸੁਣਦਾ ਝਾੜ ਘੱਟੇ ਹੀ ਆ ਹਨਾ। ਬਾਕੀ ਹਲੇ ਵਢਾਈ ਪੂਰੀ ਲੱਗੀ ਵੀ ਹੈ ਨੀ ਗੀ। ਆਹ ਹੁਣ ਜਿੱਦਾਂ ਆਪਣੇ ਨਾਲ ਝੋਨਾ ਆ, ਆਹ ਇਹਨੂੰ ਗੋਲੀ ਇੰਨੀ ਪਈ ਓ ਆ ਨਾ, ਮਤਲਬ ਹੱਲੇ ਤਾਂ ਕੰਮ ਇਹਦਾ ਮੈਨੂੰ ਮੈਂ ਸ਼ੁਰੂ ਹੀ ਹੋਇਆ ਗੋਲੀ ਵਾਲਾ, ਤੇ ਜੇ ਹਿਸਾਬ ਨਾਲ ਜਦ ਤੱਕ ਇਹਨੇ ਪੱਕਣਾ ਆ ਤਾਂ ਮੈਨੂੰ ਨਹੀਂ ਲੱਗਦਾ ਇਹ 'ਚੋਂ ਕੁਝ ਲੱਭੂਗਾ, ਜੇ ਹਿਸਾਬ ਨਾਲ ਇਹਨੂੰ ਗੋਲੀ ਪਈ ਆ। ਆਹ ਥੋੜ੍ਹੇ ਦਿਨਾਂ 'ਚੋਂ ਇੱਕਦਮ ਪੈ ਗਈ।
ਬਾਕੀ ਹੁਣ ਰੱਬ ਰਾਖਾ। ਐਤਕੀਂ ਹਾਲਾਤ ਝੋਨੇ ਵਾਲੇ ਮਾੜੇ ਹੀ, ਸਾਰੇ ਪਾਸਿਓਂ ਮਾੜੇ ਆ, ਜਿੱਧਰੋਂ ਮਰਜ਼ੀ ਦੇਖ ਲਓ। ਕਿਸੇ ਪਾਸਿਓਂ ਕਹਿ ਲਓ ਸੁੱਖ ਦਾ ਬੁੱਲਾ ਹੈ ਨਹੀਂ। ਕਿਤੇ ਹੜ੍ਹਾਂ ਨੇ ਨੁਕਸਾਨ ਕਰਤਾ ਪਹਿਲਾਂ, ਫਿਰ ਮਧਰਾ ਬੂਟਾ ਜਿਹਾ ਜਿਹੜਾ ਉਹ ਆ ਗਿਆ, ਉਹਨੇ ਨੁਕਸਾਨ ਕਰਤਾ। ਜੇ ਉਹ 'ਚੋਂ ਕੋਈ ਬਚੇ ਗਿਆ ਤਾਂ ਗੋਲੀ ਪੈ ਗਈ। ਬਾਕੀ ਹੁਣ ਜੋ ਹੈਗਾ ਤੁਹਾਡੇ ਸਾਹਮਣੇ, ਉਹ ਤੁਹਾਨੂੰ ਆਪਾਂ ਦੱਸ ਦੇਣਾ, ਠੀਕ ਹੈ। ਓਹ ਓਹ, ਤੂੰ ਕਿੱਧਰ ਨੂੰ ਗੋਲੀ ਆਇਆ ਓਏ? ਹੈਂ? ਕਿੱਥੋਂ? ਹੈਂ? ਟਰਾਲੀ ਤਾਂ ਫੇਰ ਆਇਆ ਤੂੰ ਮਾਮਾ ਸਿੱਧਾ ਦੌੜ ਆਇਆ। ਕਿਹੜੀ ਟਰਾਲੀ ਚੋਂ? ਮੈਂ ਵੀ ਕਹੀ ਜਾਵਾਂ ਕਿਹੜੀ ਟਰਾਲੀ ਚੋਂ ਕਹੀ ਲੈਣ ਚੱਲਾ ਇਹ। ਵਿੱਚ ਚੜ੍ਹ ਜਾ, ਵਿੱਚ ਚੜ੍ਹ ਕੇ ਮੈਨੂੰ ਫੜਾ ਦੇ ਕਹੀ, ਮੈਂ ਬਾਹਰੋਂ ਫੜ ਲੈਂਦਾ। ਚੜ੍ਹ ਜਾਊਂਗਾ ਮੈਂ ਜਿਹੜਾ। ਤੇ ਜਿਹੜੀ 15 ਫੁੱਟੀ ਆਪਣੀ ਲਗਭਗ ਭਰੇ ਗਈ ਆ ਇਹ।
ਚੜ੍ਹ ਵੀ ਗਿਆ ਤਾਂ ਅੰਦਰੋਂ ਬਾਹਰ
ਮੈਨੂੰ ਉਮੀਦ ਇਹਦੇ ਵਿੱਚ ਵੱਧ ਤੋਂ ਵੱਧ ਅੱਧੀ ਕੁ ਟੈਂਕੀ ਹੋਰ ਪੈ ਜਾਊਗੀ। ਇਹਨੂੰ ਵੀ ਚਾਅ ਰਹਿੰਦਾ ਖੇਤਾਂ ਨੂੰ ਆਉਣ ਦਾ। ਅੱਜ ਛੁੱਟੀ ਸੀਗੀ ਤਾਂ ਮੈਂ ਵੀ ਜਾਣਾ ਝੋਨਾ ਵਢਾਉਣ। ਇਹ ਕਹਿੰਦਾ ਕੋਈ ਨਹੀਂ ਮਿੱਤਰਾ ਆ ਜਾ। ਅਸੀਂ ਦਵੀੜੇ ਇੰਨੀ ਕੁ ਲਵਾ ਸੀ ਮੁੜ ਕੇ ਜਿਹੜਾ ਨਾਂ ਹੀ ਨਾ ਲਵੇ ਆਉਣ ਦਾ। ਪਰ ਨਿਆਣੇ ਆ, ਨਿਆਣਿਆਂ ਨੂੰ ਬਾਹਲਾ ਫਰਕ ਨਹੀਂ ਪੈਂਦਾ ਇਹਨਾਂ ਨੂੰ ਜਿੰਨਾ ਮਰਜ਼ੀ। ਇਹ ਨਿਆਣੇ ਥੱਕਦੇ ਨਹੀਂ ਹੁੰਦੇ, ਆਪਾਂ ਕਿਹੜਾ ਨਿਆਣੀ ਉਮਰੇ ਥੱਕਦੇ ਹੁੰਦੇ ਸੀਗੇ। ਲਓ ਜੀ, ਇੱਕ ਟਰਾਲੀ ਤਾਂ ਭਰ ਗਈ ਆ। ਫੇਰ ਝਾੜ ਦਾ ਅੰਦਾਜ਼ਾ ਜਿਹਾ ਹੋ ਜਾਣਾ, ਬਾਕੀ ਦਾ ਅਸਲੀ ਝਾੜ ਤਾਂ ਲੱਗੂ ਕੱਲ੍ਹ ਨੂੰ ਜੁੱਕ ਕੇ ਪਤਾ, ਪਰ ਫਿਰ ਵੀ ਅੰਦਾਜ਼ਾ ਜਿਹਾ ਤਾਂ ਹੋ ਹੀ ਜਾਂਦਾ ਬੰਦੇ ਨੂੰ ਟਰਾਲੀਆਂ ਦੇ ਹਿਸਾਬ ਨਾਲ। ਐਦਾਂ ਕੰਮ ਖਰਾਬ ਹੁੰਦਾ ਜਦੋਂ ਫਿਰ ਆਲੇ ਦੁਆਲੇ ਕੋਈ ਨਾ ਕੋਈ ਗਿੱਲਾ ਕਰ ਦਿੰਦਾ ਹਨਾ। ਹੁਣ ਇੱਥੇ ਆ ਕੇ ਮਤਲਬ ਆਲੂ ਮਟਰ ਥੋੜ੍ਹੀ ਲੱਗ ਜਾਣੇ ਆ। ਇਹਦਾ ਟੋਏ ਕਿੱਡਾ ਪੈ ਗਿਆ, ਇਹਦਾ ਕਣਕ ਹੀ ਬੀਜ ਹੋਊਗੀ। ਆਹ ਬੈਕ ਲਾ ਲਾ ਵੱਢ ਹੁੰਦੀ ਆ। ਲੋਕੀ ਦੇਖਦੇ ਨਹੀਂ ਯਾਨੀ ਕਿ ਹਨਾ, ਜਦੋਂ ਤੁਸੀਂ ਪਾਣੀ ਲਾਉਂਦੇ ਆ ਜਾਂ ਕੁਛ ਕਰਦੇ ਆ, ਮਾੜਾ ਜਿਹਾ ਦੇਖ ਲਓ ਅੱਗਾ ਵੀ ਆ ਵੀ ਅਗਲੇ ਨੇ ਫਸਲ ਪੱਕੀ ਓ ਆ, ਵੀ ਅਗਲੇ ਨੇ ਵੱਢਣਾ ਆ। ਹਾਂ, ਐਦਾਂ ਹੀ ਬਸ। ਅਸੀਂ ਆਲੇ ਦੁਆਲੇ ਸਾਰਿਆਂ ਨੂੰ ਕਿਹਾ ਆ ਵੀ ਵੀਰਾ ਅਸੀਂ ਲਾਉਣੇ ਆ ਇੱਥੇ ਮਟਰ, ਤੇ ਪਹਿਲੇ ਆਪਣਾ ਦੇਖ ਦੂਖ ਕੇ ਲਾਓ ਪਾਣੀ ਜਿਹਨੇ ਲਾਉਣਾ ਹਨਾ। ਤੇ ਉਹ ਪਰਲੇ ਝੋਨੇ ਵਾਲਿਆਂ ਨੇ ਵੀ ਨਾਲੋਂ ਬੰਨਾ ਹੀ ਵੱਢ ਲਿਆ, ਐਨ ਪੱਧਰਾ ਕਰਕੇ ਘਾਹ ਕੋਲ ਖੜ੍ਹ ਕੇ ਪਾਣੀ ਲਾਇਆ ਤੇ ਉਹਨੇ ਇੱਕ ਤਿਵਕਾ ਨਹੀਂ ਟੁੱਟਣ ਦਿੱਤਾ। ਆਹ ਮੈਨੂੰ ਮੈਂ ਤਾਂ ਇੱਧਰੋਂ ਐ ਨਹੀਂ ਤੋੜਿਆ ਝੋਨੇ ਵਾਲਿਆਂ ਨੇ। ਹੈਗੇ ਤਾਂ ਚੱਲ ਆਪਣੇ ਬੰਦੇ ਹੀ ਆ ਵੀ ਇੱਦਾਂ, ਤੇ ਪਰ ਗੱਲ ਇਹ ਆ ਮਾੜਾ ਜਿਹਾ ਦੇਖ ਕੇ ਵੱਢ ਲੈਂਦੇ ਤਾਂ ਬਸ ਇੰਨੇ 'ਚ ਹੀ। ਹੋਰ ਹੁਣ ਆਹ ਖੇਹ ਖਰਾਬਾ ਜਿਹਾ ਹੀ ਆ। ਆ ਲੈ, ਇੱਥੇ ਨਾ ਤਾਂ ਰੈਕ ਚੱਲਣਾ, ਨਾ ਤਾਂ ਇੱਥੇ ਹੁਣ ਦੂਆ ਹੋਣਾ, ਮਤਲਬ ਤੇ ਦੂਆ ਕਟਰ ਵੱਜ ਕੇ ਪਰਾਲੀ ਵੀ ਨਹੀਂ ਚੱਕ ਹੋਣੀ ਇੱਥੇ ਤਾਂ। ਇਹ ਤਾਂ ਚਲੋ ਕੰਬਾਈਨ ਵਾਲੇ ਆਪਣੇ ਬੰਦੇ ਕਰਕੇ ਬਈ ਧੱਕੇ ਧੁੱਕੇ ਨਾਲ ਵੱਢ ਗਏ। ਜਿੱਦਾਂ ਹੁਣ ਆਮ ਉੱਦਾਂ ਹੋਣ ਕੰਬਾਈਨ ਵਾਲੇ, ਕੋਈ ਇੰਨਾ ਕਿੱਥੇ ਵੱਢਦਾ, ਅਗਲਾ ਕਿੱਥੇ ਵਾੜਦਾ ਏਦਾਂ ਗਾਰੇ 'ਚ। ਚਲੋ ਕੋਈ ਇਹ ਤਾਂ ਬੰਦੇ ਚਲੋ ਆਪਣੇ ਆ। ਆ ਲੈ, ਸਾਰਾ ਐਨ ਖੂੰਜਾ ਖਾਂਜਾ ਕੱਲਾ ਕੱਲਾ ਵੱਢ ਕੇ ਗਿਆ ਬੰਦਾ। ਅੱਜ ਤੱਕ ਸਾਨੂੰ ਕਦੇ ਬੰਨਾ, ਕੋਈ ਖੂੰਜਾ, ਕਦੇ ਕੁਛ ਨਹੀਂ ਵੱਢਣਾ ਪਿਆ। ਕਿਤੇ ਭਾਵੇਂ ਕੋਈ ਰਹਿ ਜਾਵੇ, ਕੋਈ ਦਰਖਤ ਜ਼ਿਆਦੇ ਹੋਵੇ ਨਾ, ਨਹੀਂ ਤਾਂ ਜਿੰਨੇ ਪਾਸਿਓਂ ਘੁੰਮ ਕੇ ਲੱਗ ਸਕਦੀ, ਓਨੇ ਪਾਸਿਓਂ ਨਹੀਂ ਘੁੰਮ ਕੇ ਲਾ ਦੇਣੀ ਹੁੰਦੀ ਮਸ਼ੀਨ। ਇਹ ਸਾਡੇ ਮਤਲਬ ਆਉਂਦੇ ਆ, ਮੈਂ ਛੋਟਾ ਜਿਹਾ ਸੀ ਜਦ ਦੇ, ਮਤਲਬ ਮੈਂ 8-9 ਕੁ ਸਾਲਾਂ ਦਾ ਸੀਗਾ ਜਦ ਇਹ ਸਾਡੇ ਕੰਬਾਈਨਾਂ ਲੈ ਕੇ ਆਉਂਦੇ ਆ। ਇਹ ਇੱਥੇ ਬਿਆਸ ਕੋਲ ਢਿਲਵਾਂ ਆ, ਤੇ ਢਿਲਵਾਂ ਇਹਨਾਂ ਦੀ ਉੱਥੇ ਢਿਲਵਾਂ ਦੁਕਾਨਾਂ ਵੀ ਹੈਗੀਆਂ, ਤੇ ਉੱਦਾਂ ਪਿੰਡ ਇਹਨਾਂ ਦਾ ਢਿਲਵਾਂ ਦੇ ਨਾਲੇ ਮੁਗਲ ਚੱਕ ਆ। ਬਹੁਤ ਚਿਰ ਦੇ ਇਹ ਆਉਂਦੇ ਆ, ਹੋ ਗਏ ਹੁਣ ਇਹਨਾਂ ਨੂੰ ਆਉਂਦੇ ਨੂੰ ਮੇਰੇ ਖਿਆਲ 30 ਕੁ ਸਾਲ ਤਾਂ ਹੋ, 30-35 ਸਾਲ ਤਾਂ ਹੋ ਗਏ ਹੋਣੇ ਆਉਂਦਿਆਂ ਨੂੰ। ਲਓ ਬਈ, ਮਸ਼ੀਨ ਇੱਥੋਂ ਵੱਢ ਕੇ ਚੱਲ ਗਈ ਆ ਤੇ ਹੁਣ ਕਟਰ ਵੱਜਣ ਲੱਗ ਪਿਆ ਇੱਥੇ ਮਗਰ ਹੀ ਇਹਦੇ, ਸਮਝ ਲਓ ਵੀ ਹੁਣ ਕਟਰ ਵੱਜ ਜਾਣਾ ਆ। ਕੱਲ੍ਹ ਸ਼ਾਮ ਨੂੰ ਰੈਕ ਵੱਜ ਕੇ ਪਰਸੋਂ ਗੱਠਾਂ ਬੰਨ੍ਹ ਕੇ ਪਰਸੋਂ ਸ਼ਾਮ ਤੱਕ ਯਾਨੀ ਕਿ ਆਪਣੇ ਖੇਤ ਖੱਤੇ ਐਨ ਵਿਹਲੇ ਹੋ ਜਾਣੇ ਆ। ਗੱਠਾਂ ਬੰਨ੍ਹ ਕੇ ਪਰਸੋਂ ਸ਼ਾਮ ਨੂੰ ਚੱਕ ਕੇ ਲੈ ਜਾਣੀਆਂ। ਤੇ ਸਮਝ ਲਓ ਜੇ ਪਰਸੋਂ ਸ਼ਾਮ ਨੂੰ ਗੱਠਾਂ ਚੱਕ ਕੇ ਲੈ ਗਏ ਉਹ, 2 ਦਿਨ ਲਾਉਣੇ ਅਸੀਂ ਖੇਤ ਬਣਾਉਣ ਨੂੰ। ਬਸ ਇੱਦਾਂ ਆ ਵੀ ਆਪਣੇ ਨਾ ਬੇਲਰਾਂ ਵਾਲੇ ਆਪਣੇ ਬੰਦੇ ਕਰਕੇ ਸਾਨੂੰ, ਨਹੀਂ ਤਾਂ ਗੱਠਾਂ ਬੰਨ੍ਹਣ ਵਾਲੇ ਜ਼ਿਆਦਾ ਲੇਟ ਕਰਦੇ ਕੰਮ, ਉੱਦਾਂ ਨਹੀਂ ਕੰਮ ਲੇਟ ਹੁੰਦਾ ਹੁੰਦਾ। ਉਹ ਗੱਠਾਂ ਬੰਨ੍ਹਣ ਵਾਲੇ ਹਫ਼ਤਾ ਹਫ਼ਤਾ ਲਾ ਜਾਂਦੇ ਹੈ ਨਾ। ਮੰਨ ਲਓ ਅੱਜ ਵੱਢਿਆ, 2-3 ਦਿਨ ਰੈਕ ਮਾਰਨ ਨਹੀਂ ਆਏ, ਫਿਰ 2-3 ਦਿਨ ਗੱਠਾਂ ਬਣਾਉਣ ਨਹੀਂ ਆਏ, ਫਿਰ ਚੱਕਣ ਨਹੀਂ ਆਏ। ਆਪਣੇ ਇਹ ਆ ਵੀ ਹੁਣ ਕਟਰ ਵੱਜਾ, ਕੱਲ੍ਹ ਨੂੰ ਰੈਕ ਮਾਰ ਕੇ ਯਾਨੀ ਕਿ ਪਰਸੋਂ ਨੂੰ ਗੱਠਾਂ ਬੰਨ੍ਹ ਕੇ ਚੱਕ ਕੇ ਲੈ ਜਾਣੀਆਂ ਨਾਲੋਂ ਨਾਲ, ਟਰਾਲੀਆਂ ਨਾਲੇ ਆ ਜਾਣੀਆਂ। ਜਿਹੜੀ ਗੱਠ ਵੱਜੀ ਜਾਣੀ ਨਾਲੇ ਬੋਚੀ ਜਾਂਦੇ ਆ। ਬਾਕੀ ਜਿਹੜਾ ਝਾੜ ਆ ਉਹ ਹੁਣ ਸਵੇਰੇ ਦੱਸਾਂਗੇ, ਕਿਉਂਕਿ ਕੱਲ੍ਹ ਨੂੰ ਮੰਡੀ ਜਾਊਗਾ ਝੋਨਾ, ਤੇ ਉਹ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ ਵੀ ਝਾੜ ਕੀ ਨਿਕਲਿਆ। ਜਵਾਨ ਆਉਂਦਾ, ਕਿੱਧਰ ਉੜਿਆ ਫਿਰਦਾ? ਲਓ ਜੀ, ਪਹੁੰਚ ਗਏ ਆਪਾਂ ਮੰਡੀ 'ਚ। ਆਹ ਝੋਨਾ ਆ ਆਪਣਾ ਫੋਲਿਆ ਜਿਹੜਾ, ਲਗਭਗ 2 ਕੁ ਘੰਟੇ ਬਾਅਦ ਧੁੱਪ ਲਵਾ, 12 ਕੁ ਵਜੇ ਭਰਨਾ ਇਹ। ਤੇ ਇੰਨਾ ਕੁ ਨਰਮ ਤਾਂ ਆਉਣਾ ਹੀ ਹੁੰਦਾ, ਕਿਉਂਕਿ ਆਪਾਂ ਲਾਉਣੇ ਹੁੰਦੇ ਆ ਆਲੂ ਜਾਂ ਮਟਰ, ਹੈ ਨਾ, ਉਹਦੇ ਕਰਕੇ ਜੇ 2 ਦਿਨ ਰੁਕ ਕੇ ਵੱਢਦੇ, ਉਹ ਲੇਟ ਹੁੰਦੀ ਹੁੰਦੀ ਫਸਲ। ਇਸ ਕਰਕੇ ਜਿਹੜਾ ਜਿੱਥੇ ਆਲੂ ਮਟਰ ਲਾਉਣੇ ਹੁੰਦੇ ਅਸੀਂ, ਉਹ ਥੋੜ੍ਹਾ ਭਾਵੇਂ ਮਾੜਾ ਮੋਟਾ ਨਰਮ ਵੀ ਹੋਵੇ, ਅਸੀਂ ਵੱਢ ਦਈਦਾ, 2 ਘੰਟੇ ਧੁੱਪ ਲਵਾ ਕੇ ਯਾਨੀ ਕਿ ਵਿਕ ਜਾਂਦਾ, ਹੈ ਨਾ। ਬਾਕੀ ਜੋ ਇਹਦਾ ਝਾੜ ਹੋਊਗਾ ਉਹ ਵੀ ਮੈਂ ਤੁਹਾਨੂੰ ਅੱਜ ਦੱਸ ਦਊਂਗਾ ਵੀ ਇਹਦਾ ਝਾੜ ਕੀ ਆ।
ਕੱਲ੍ਹ ਵੱਢਿਆ ਸੀਗਾ ਇਹ। ਤੇ ਦੂਜੀ ਟਰਾਲੀ ਵੀ ਆਉਂਦੀ ਆ। ਆਹ ਲਓ, ਦੂਜੀ ਟਰਾਲੀ ਵੀ ਆਪਣੀ ਆ ਗਈ ਆ। ਤੇ ਬਸ 12-1 ਕੁ ਵਜੇ ਦੂਆ ਕਰਕੇ ਆਪਾਂ ਤੁਹਾਨੂੰ ਐਸੇ ਵੀਡੀਓ 'ਚ ਦੱਸ ਦੇਣਾ ਝਾੜ ਝੂੜ ਸਾਰਾ ਕੁਛ, ਕਿਉਂਕਿ ਐਤਕੀਂ ਸਾਰਿਆਂ ਦੀ ਨਿਗਾਹ ਝਾੜ ਤੇ ਆ ਬਈ ਝਾੜ ਕਿੰਨਾ ਨਿਕਲਿਆ ਝਾੜ, ਕਿਉਂਕਿ ਐਤਕੀਂ ਘੱਟ ਆ ਰਹੇ ਆ ਸਾਰਿਆਂ ਦੇ, ਹੈ ਨਾ। ਚਲੋ ਪਰਮਾਤਮਾ ਸਾਰਿਆਂ ਦਾ ਵਧਾਵੇ। ਤੇ ਬਾਕੀ ਕਹਿੰਦੇ ਰੱਬ ਐਂ ਜੇ ਨਹੀਂ ਤੁਹਾਡੇ ਕਰਮਾਂ 'ਚ, ਐਦਾਂ ਥਾਲੀ 'ਚੋਂ ਮੂਹਰਿਓਂ ਵੀ ਚੱਕ ਕੇ ਲਿਜਾ ਸਕਦਾ, ਕੋਈ ਦੂਈ ਨਹੀਂ ਹੈਗੀ ਇਸ ਗੱਲ ਦੀ, ਸ਼ੇਖੀ ਨਹੀਂ, ਕੋਈ ਹੁਸ਼ਿਆਰੀ ਨਹੀਂ, ਹੈ ਨਾ। ਆਪਣੇ ਬੰਦਿਆਂ ਦਾ ਪਲਿਆ ਝੋਨਾ ਹੁਣ ਉਸ ਏਰੀਏ 'ਚ ਲੈ ਗਿਆ, ਹੈ ਨਾ, ਪਲਿਆ ਵੱਢਣਾ ਹੀ ਸੀ ਬਸ, ਖਰਚਾ ਸਾਰਾ ਹੋਇਆ ਸੀ। ਲਓ ਵੀ ਬਾਪੂ ਵੀ ਆ ਗਿਆ। ਤੇ ਆਹ ਟਰੈਕਟਰ ਇੱਕ ਬੈਟਰੀ ਨਹੀਂ ਚਾਰਜ ਕਰਦਾ, ਉਹ ਮੈਨੂੰ, ਮੈਂ ਬਾਹਰ ਮਿਸਤਰੀ ਆ ਮੰਡੀ ਦੇ, ਉਹਨੂੰ ਕਹਿ ਕੇ ਆਇਆ ਵੀ ਮਾੜਾ ਜਿਹਾ ਦੇਖ ਇਹਨੂੰ ਆ ਕੇ, ਕਿਉਂ ਨਹੀਂ ਚਾਰਜ ਕਰ ਰਿਹਾ। ਉਹ ਜਰਾ ਕੁ ਤੇ ਆ ਜਾਏ ਬੇਸ਼ੱਕ। ਹਾਂ। ਇੱਕ ਟਰਾਲੀ ਹੋਰ ਆ ਗਈ ਆਪਣੇ ਪਿੰਡੋਂ। ਇਹ ਉੱਦਾਂ ਜਾਂਦੇ ਹੁੰਦੇ ਮੁਕੰਦਪੁਰ, ਪਰ ਐਤਕੀਂ ਕਹਿੰਦੇ ਇਹਨਾਂ ਦੇ ਆੜ੍ਹਤੀਏ ਦੀ ਲੇਬਰ ਨਹੀਂ ਆਈ, ਕਹਿੰਦਾ ਮੈਂ ਹੁਣ ਝੋਨਾ ਵਢਾ ਆਇਆ। ਚੱਲ ਮੈਂ ਕਿਹਾ ਤੂੰ ਵੀ ਇੱਥੇ ਲੈ ਆ। ਐਤਕੀਂ ਲੇਬਰ ਕਈ ਹੈ ਨਾ, ਜਿੱਦਾਂ ਰੌਲਾ ਜਿਹਾ ਪਿਆ ਕਰਕੇ ਉਹ ਡਰ ਗਏ, ਆਏ ਨਹੀਂ, ਜਾਂ ਹੁਣ ਲੇਟ ਆਊਗੇ, ਨਹੀਂ ਤਾਂ ਅੱਗੇ ਤਾਂ ਇਹਨਾਂ ਦਿਨਾਂ 'ਚ ਆਈ ਹੁੰਦੀ ਸੀ ਲੇਬਰ। ਤਾਂ ਫਿਰ ਹੁਣ ਇਹ ਇੱਥੇ ਲੈ ਕੇ ਆਇਆ, ਨਹੀਂ ਤਾਂ ਇਹ ਹੋਰ ਆੜ੍ਹਤੀਏ ਤੇ ਜਾਂਦੇ ਹੁੰਦੇ ਮੁਕੰਦਪੁਰ। ਹਾਂਜੀ, ਜਿਹੜੀ ਚੀਜ਼ ਦਾ ਆਪਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ, ਆਪਣਾ ਰਿਜ਼ਲਟ ਆ ਗਿਆ। ਰਿਜ਼ਲਟ ਇਹੀ ਹੁੰਦਾ ਵੀ ਜੱਟਾਂ ਦਾ ਰਿਜ਼ਲਟ ਕੀ ਹੁੰਦਾ ਵੀ ਜਿਹੜਾ ਝਾੜ ਹੈ ਨਾ, ਵੀ ਆਪਾਂ ਕਹਿੰਦੇ ਸੀਗੇ ਵੀ ਝਾੜ ਜਿਹੜਾ, ਮੈਂ ਤੁਹਾਨੂੰ ਉਹ ਵੀ ਪੂਰਾ ਇਸੇ ਵੀਡੀਓ 'ਚ ਸਾਰੀ ਦੱਸੂੰਗਾ। ਬਾਕੀ ਮੈਂ ਆਪਣੀ ਸ਼ਕਲ ਤਾਂ ਨਹੀਂ ਦਿਖਾਲ ਰਿਹਾ, ਕਿਉਂਕਿ ਮੇਰੀ ਦਾੜ੍ਹੀ ਬਹੁਤ ਬੜੀ ਬੜੀ ਹੋਈ ਓ ਆ, ਜਾਣੀ ਹਾਲਾਤ ਹੈ ਨਹੀਂ ਗੇ ਦੇਖਣ ਵਾਲੇ, ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੰਮ ਦਾ ਟਾਈਮ ਹੁੰਦਾ ਜੱਟਾਂ ਦਾ ਕੀ ਹਾਲ ਹੁੰਦਾ। ਬਸ ਹੁਣ ਜੱਟ ਉਹੀ ਬਣੇ ਹੋ ਆ, ਇਸ ਕਰਕੇ ਆਪਣੇ ਸ਼ਕਲ ਮੈਂ ਨਹੀਂ ਦਿਖਾ ਰਿਹਾ। ਮੈਂ ਉੱਦਾਂ ਵੀ ਘੱਟ ਦਿਖਾਲਦਾ ਹੁੰਦਾ, ਪਤਾ ਨਹੀਂ ਕੀ ਗੱਲ, ਮੈਨੂੰ ਆਪਣੇ ਫੇਸ ਵਾਲਾ ਕੈਮਰਾ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਦੀ। ਝਾੜ ਨੇ ਆਪਣਾ ਪੂਰਾ ਦਿਲ ਤੋੜਿਆ ਰੱਜ ਕੇ, ਜਿੰਨਾ ਤੋੜ ਸਕਦਾ ਸੀ। ਇਹ ਤੋਂ ਜ਼ਿਆਦਾ ਮਤਲਬ ਬੇਇੱਜ਼ਤੀ ਬੰਦੇ ਦੀ ਕਦੇ ਨਹੀਂ ਹੋ ਸਕਦੀ, ਜਿੰਨੀ ਇਸ ਵਾਰੀ ਝੋਨੇ ਨੇ ਕੀਤੀ ਆ। ਤੇ ਇਹਨਾਂ ਖੇਤਾਂ ਦਾ, ਇਹ ਖੇਤ ਸਾਡੇ ਵੈਸੇ ਸਾਰਿਆਂ ਤੋਂ ਰੈਲੇ ਅਸੀਂ ਮੰਨੇ ਜਾਂਦੇ ਹੁੰਦੇ। ਹੁਣ ਦਿਲ ਰੱਖਣ ਲਈ ਕੁਛ ਤਾਂ ਕਹਿਣਾ ਪਊ, ਹੈ ਨਾ। ਵੈਸੇ ਵੀ ਉੱਦਾਂ ਆਪਣੇ ਇਹ ਖੇਤ ਸਭ ਤੋਂ ਅਸੀਂ ਰੈਲੇ ਮੰਨਦੇ ਹੁੰਦੇ ਹਾਂ, ਕਿਉਂਕਿ ਇਹਨਾਂ ਖੇਤਾਂ 'ਚ ਕਦੇ ਵੀ ਆਲੂ ਨਹੀਂ ਲੱਗੇ ਜਾਂ ਮਟਰ ਨਹੀਂ ਲੱਗੇ, ਕਿਉਂਕਿ ਬਾਕੀ ਸਾਡੇ ਸਾਰੇ ਖੇਤਾਂ 'ਚ ਆਲੂ ਮਟਰ ਲੱਗਦੇ ਰਹਿੰਦੇ ਆ। ਅਤੇ ਜਿਨ੍ਹਾਂ ਖੇਤਾਂ 'ਚ ਆਲੂ ਮਟਰ ਲੱਗਦੇ ਹੁੰਦੇ, ਉਹ ਹਮੇਸ਼ਾ ਭਾਰਾ ਹੁੰਦੇ ਝੋਨਾ, ਕੋਈ ਵੀ ਫਸਲ ਉੱਥੇ, ਕਿਉਂਕਿ ਹੁਣ ਆਲੂਆਂ ਨੂੰ ਚਾਰ ਚਾਰ ਬੋਰੇ ਤਾਂ ਕਿੱਲੇ ਦੇ ਉਡਾਏ ਦੇ ਪੈ ਜਾਂਦੇ ਆ। ਇਸ ਕਰਕੇ ਮਤਲਬ ਇਹ ਸਾਡੇ ਖੇਤ ਵੈਸੇ ਮਾੜੇ ਬੇਸ਼ੱਕ ਅਸੀਂ ਇਹਨੂੰ ਗਿਣਦੇ ਹੁੰਦੇ ਹਾਂ, ਪਰ ਇਹਨਾਂ ਦਾ ਝਾੜ ਸਾਡਾ 28 ਤੋਂ ਲੈ ਕੇ 30 ਦੇ ਵਿੱਚ ਵਿੱਚ ਆਉਂਦਾ ਹੁੰਦਾ, ਜਦ ਕਿ ਸਾਡੀ ਸਾਰੀ ਐਵਰੇਜ ਸਾਰੇ ਝੋਨੇ ਦੀ ਰਲਾ ਕੇ ਅਸੀਂ ਲਗਭਗ 30 32, 30 32 ਇੰਨੀ ਕੁ ਆਉਂਦੀ ਹੁੰਦੀ ਹੈ, ਕਿਉਂਕਿ ਕੋਈ ਖੇਤ 34 ਵੀ ਨਿਕਲਦਾ ਹੁੰਦਾ, ਜਿੱਦਾਂ ਇਹ 28 ਵੀ ਨਿਕਲਦਾ ਹੁੰਦਾ, ਮਤਲਬ ਐਵਰੇਜ ਸਾਡੀ 30 ਤੋਂ 32 ਆਉਂਦੀ ਹੁੰਦੀ ਆ। ਪਰ ਇਹਨਾਂ ਖੇਤਾਂ ਦਾ ਜਿਹੜੇ 5.5 ਖੇਤ ਹੁਣ ਅਸੀਂ ਵੱਢੇ ਆ, ਪਰ ਇਹਨਾਂ ਦਾ ਝਾੜ ਆਪਣਾ ਆਇਆ ਹੈਗਾ ਆ 28, ਸੌਰੀ, 24 ਕੁਆਂਟਲ, ਠੀਕ ਹੈ। ਬਾਕੀ ਹੁਣ ਇਹ ਹੌਸਲਾ ਜ਼ਰੂਰ ਆਪਣੇ ਆਪ ਨੂੰ ਦਿੱਤਾ ਬਈ ਸਾਰਿਆਂ ਨਾਲੋਂ ਸਾਡੇ ਰੈਲੇ ਖੇਤ ਇਹ ਸੀਗੇ, ਇਹਨੂੰ ਅਸੀਂ ਅੱਗੇ ਵੀ ਮੰਨਦੇ ਹੁੰਦੇ ਹਾਂ, ਅਤੇ ਇਹਦਾ ਮਤਲਬ ਬਾਕੀ ਇਹ ਤੋਂ ਉੱਤੇ ਹੀ ਹੋਊਗਾ, ਬਾਕੀ ਇਹ ਕਹਿ ਨਹੀਂ ਸਕਦੇ। ਜੋ ਹੋਊਗਾ ਆਪਾਂ ਉਹ ਵੀ ਸੱਚ ਦੱਸਾਂਗੇ ਆਪਾਂ, ਕਿਉਂਕਿ ਬੋਲਣ ਨੂੰ ਮੈਂ ਇਹ ਵੀ ਝੂਠ ਬੋਲ ਸਕਦਾ ਸੀ, ਕਿਉਂਕਿ ਟਰਾਲੀਆਂ ਦੇ ਹਿਸਾਬ ਨਾਲ ਲੱਗਦਾ ਸੀਗਾ ਵੀ ਹਾਂ ਵੀ ਝਾੜ ਇਹ 28 30 ਹੈਗਾ ਹੀ ਆ ਜਿੰਨਾ ਕੁ ਅੱਗੇ ਆਉਂਦਾ ਹੁੰਦਾ। ਪਰ ਠੀਕ ਆ, ਜੋ 24 ਆਇਆ ਤਾਂ 24 ਆਪਾਂ ਤੁਹਾਨੂੰ ਦੱਸਤਾ। ਅਗਾਂਹ ਵੀ ਇੱਦਾਂ ਹੀ ਦੱਸਾਂਗੇ ਯਾਰ, ਜੇ ਘੱਟ ਆਊਗਾ ਤਾਂ ਘੱਟ ਦੱਸਾਂਗੇ, ਵੱਧ ਆਊਗਾ ਤਾਂ ਵੱਧ। ਝੂਠ ਬੋਲਣ 'ਤੇ ਨਾ ਕਿਸੇ ਨੇ ਮੈਨੂੰ ਦੇ ਦੇਣੇ ਆ, ਨਾ ਕਿਸੇ ਨੇ ਮੇਰੇ ਤੋਂ ਖੋਹ ਕੇ ਲੈ ਜਾਣੇ ਆ, ਹੈ ਨਾ। ਇਹਦਾ ਮਤਲਬ ਕੀ ਹੁੰਦਾ ਸਹੀ ਦੱਸਣ ਦਾ, ਹੋਰ ਕੋਈ ਗੱਲ ਨਹੀਂ ਹੈਗੀ। ਮੇਰੇ ਝੋਨੇ ਵੱਧ ਘੱਟ ਨਿਕਲਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸਿਰਫ ਇਹ ਆ ਵੀ ਅਸਲੀਅਤ ਦਾ ਸਾਰਿਆਂ ਨੂੰ ਪਤਾ ਰਹੇ। ਜਦੋਂ ਆਪਾਂ ਫੁਕਰੀਆਂ ਮਾਰ ਮਾਰ ਕੇ, ਹੈ ਨਾ, ਬੇਸਬ ਜੋ ਸੱਚ ਆ ਉਹ ਫੁਕਰੀਆਂ ਮਾਰ ਮਾਰ ਕੇ ਆਪਾਂ ਇਹਨਾਂ ਗੱਲਾਂ ਨੇ ਆਪਣੇ ਨਾ ਆਹ ਠੇਕੇ ਜਿਹੜੇ ਆ ਉਹ ਲੱਖ ਲੱਖ 'ਤੇ ਪਹੁੰਚਾਤੇ ਹੋ ਕਿੱਲੇ। ਅਤੇ ਉਹਦੇ ਨਾਲ ਫੇਰ ਕੀ ਆ, ਮੈਂ ਕਹਿੰਦਾ ਹਾਂ ਵਾਧਾ ਬਚਦੇ ਹੋਣ ਪੈਸੇ, ਵੱਧ ਬਚਦੇ ਹੋਣ, ਕੋਈ ਗੱਲ ਨਹੀਂ ਯਾਰ, ਲੱਖ ਰੁਪਇਆ ਵੀ ਠੇਕਾ ਲੈ ਲੈਣ, ਬਚਦੇ ਹੋਣ, ਠੀਕ ਹੈ। ਜਿਨ੍ਹਾਂ ਦੀ ਜ਼ਮੀਨ ਅਗਲਾ ਵੀ, ਜੇ ਅਸੀਂ ਬਚਾਉਣੇ ਆ ਤਾਂ ਅਗਲਾ ਵੀ ਬਚਾਵੇ। ਪਰ ਜੇ ਹੁਣ ਮਤਲਬ ਆਪਣੇ ਪੱਲੇ ਕੁਛ ਨਾ ਪਵੇ, ਫੁਕਰੀ ਮਾਰ ਮਾਰ ਆਪਾਂ ਲੋਕਾਂ ਦੇ ਸਾਹਮਣੇ, ਹੈ ਨਾ, ਅਤੇ ਉੱਧਰੋਂ ਆਪਣਾ ਠੇਕਾ ਵੀ ਵਧਾ ਲਈਏ, ਤਾਂ ਪੱਲਿਓਂ ਪਾ ਪਾ ਦੇਣ ਸਾਤੋਂ ਤਾਂ ਨਹੀਂ ਦੇ ਹੁੰਦੇ, ਸਿੱਧੀ ਗੱਲ ਆ। ਬਾਕੀ ਕਿੱਦਾਂ ਦੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।